ਖਬਰ ਲੈਂਦੇ ਹਾਂ ਮਾਛੀਵਾੜਾ ਸਾਹਿਬ ਤੋਂ। ਮਾਛੀਵਾੜਾ ਸਾਹਿਬ ਵਿਖੇ ਪੰਜਾਬ ਦੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਅੱਜ ਮਾਛੀਵਾੜਾ ਵਿੱਚ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਜੋ ਪੰਜਾਬ ਦੇ ਵਿੱਚ 32 ਬੰਬ ਬਾਰੇ ਗੱਲ ਕੀਤੀ ਗਈ ਹੈ, ਉਹਨਾਂ ਦੇ ਬਾਰੇ ਲੋਕਾਂ ਨੂੰ ਜਾਂ ਏਜੰਸੀਆਂ ਨੂੰ ਦੱਸਣ ਕਿ ਉਹ ਬੰਬ ਕਿੱਥੇ ਨੇ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਪੰਜਾਬ ਦੇ 3.5 ਕਰੋੜ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਦਾ ਜਿਹੜਾ ਬਿਆਨ ਦਿੱਤਾ ਹੈ ਕਿ 18 ਬੰਬ ਫਟ ਚੁੱਕੇ ਨੇ ਅਤੇ 32 ਬੰਬ ਬਕਾਇਆ ਹਨ, ਉਹਨਾਂ ਨੂੰ ਅਜਿਹੀਆਂ ਹਾਸੋਹੀਣ ਤੇ ਬਚਕਾਨੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪੰਜਾਬੀਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ ਅਤੇ ਆਪਣੇ ਉਹਨਾਂ ਦੇ ਜੋ ਸੂਤਰ ਹਨ, ਉਹਨਾਂ ਬਾਰੇ ਜਾਣਕਾਰੀ ਦੇਣੀ ਚਾਹੀਦੀ ਹੈ ਜਾਂ ਫਿਰ ਆਪਣੇ ਗਲਤੀ ਮੰਨਣੀ ਚਾਹੀਦੀ ਹੈ ਪੰਜਾਬੀਆਂ ਤੋਂ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਗੱਲ ਵੀ ਸਾਹਮਣੇ ਆ ਰਹੀ ਹੈ ਕਿ ਗੁਰਪਤਵੰਤ ਸਿੰਘ ਪੰਨੂ ਦੇ ਬਾਜਵਾ ਨਾਲ ਸਿੱਧੇ ਸਬੰਧ ਹਨ, ਜੋ ਪਾਕਿਸਤਾਨ ਦੀ ਸ਼ਹਿ ਤੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਬਾਜਵਾ ਦੇ ਅਜਿਹੇ ਬਿਆਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ ਕਾਂਗਰਸ ਪਾਰਟੀ ਦੇ ਬੜੇ ਸੀਨੀਅਰ ਨੇਤਾ ਨੇ ਔਰ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਬਚਕਾਨੀਆਂ ਗੱਲਾਂ, ਹਾਸੋਹੀਣੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਮੈਨੂੰ ਐਦਾਂ ਲੱਗਦਾ ਪ੍ਰਤਾਪ ਸਿੰਘ ਬਾਜਵਾ ਦੀ ਜੋੜਾਂ 'ਚ 32 ਦਾ ਅੰਕੜਾ ਹੀ ਬਹਿ ਗਿਆ। ਕਦੇ ਤਾਂ ਕਹਿੰਦੇ ਨੇ ਸਾਡੇ 32 ਵਿਧਾਇਕ ਸੰਪਰਕ 'ਚ ਨੇ, ਹੁਣ ਕਹਿੰਦੇ 32 ਬੰਬ ਫਟਣ ਵਾਲੇ ਨੇ। ਸੋ ਮੈਨੂੰ ਲੱਗਦਾ ਕੋਈ 32 ਦਾ ਰੌਲਾ ਹੈ ਇਹਨਾਂ ਦੇ ਨਾਲ, ਤੇ ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਮੈਨੂੰ ਲੱਗਦਾ ਇੱਕ ਐਸਾ ਇਹ ਬਿਆਨ, ਖਤਰਨਾਕ ਬਿਆਨ ਜਿਹੜਾ ਇਹਨਾਂ ਨੇ ਦਿੱਤਾ, it's a matter of very seriousness ਕਿ ਉਹ ਕਹਿੰਦੇ ਨੇ ਜੀ 18 ਬੰਬ ਫਟ ਚੁੱਕੇ ਨੇ, 32 ਹਲੇ ਹੋਰ ਨੇ। It means ਜੇ ਤੁਹਾਡੀ ਇੰਟੈਲੀਜੈਂਸੀ ਦੀ ਰਿਪੋਰਟ ਤੁਹਾਨੂੰ ਕਹਿੰਦੀ ਹੈ, ਤੁਸੀਂ ਫਿਰ ਉਸ ਆਪਣੀ ਰਿਪੋਰਟ ਨੂੰ ਜਿਹੜੀ ਵੀ ਤੁਹਾਡੀ ਇੰਟੈਲੀਜੈਂਸੀ ਦੇ ਸੋਰਸ ਨੇ ਕਿਉਂ ਨਹੀਂ ਨਸ਼ਰ ਕਰਦੇ? ਨੰਬਰ 1, ਸਿਰਫ ਦੇਸ਼ ਦੇ ਵਿੱਚ ਇੱਕੋ ਇੱਕ ਪੇਸ਼ਾ ਹੈ ਜਿਹੜਾ ਸਿਰਫ ਆਪਣਾ ਸੋਰਸ ਨਹੀਂ ਦੱਸ ਸਕਦਾ, ਉਹਨੂੰ ਅਲਾਓ ਹੈ, ਉਹ ਹੈ ਪੱਤਰਕਾਰੀ ਦਾ। ਸੋ ਹੋਰ ਕਿਸੇ ਪੇਸ਼ੇ ਨੂੰ ਇਹ ਅਲਾਓ ਨਹੀਂ ਕਿ ਉਹ ਆਪਣਾ ਐਡਾ ਵੱਡਾ ਸਟੇਟਮੈਂਟ ਦੇ ਕੇ ਤੇ ਉਹਦਾ ਸੋਰਸ ਹੈ ਜਿਹੜਾ ਉਹਨੂੰ ਉਹ ਨਸ਼ਰ ਨਾ ਕਰੇ। ਸੋ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਪਹਿਲੀ ਗੱਲ ਤਾਂ 3.5 ਕਰੋੜ ਪੰਜਾਬੀਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਆਪਣਾ ਸੋਰਸ ਦੱਸਣਾ ਚਾਹੀਦਾ। ਜਾਂ ਜੇ ਉਹ ਸੋਰਸ ਨਹੀਂ ਦੱਸਦੇ, ਉਹਨਾਂ ਨੂੰ ਫਿਰ ਪੰਜਾਬੀਆਂ ਤੋਂ ਇਹ ਮਾਫੀ ਮੰਗਣੀ ਚਾਹੀਦੀ ਹੈ ਕਿ ਸਿਰਫ ਤੇ ਸਿਰਫ ਮੈਂ ਆਪਣਾ ਪੋਲੀਟੀਕਲੀ ਲਾਹਾ ਲੈਣ ਲਈ ਇੱਕ ਸ਼ਗੂਫਾ ਛੱਡਿਆ ਸੀ, ਮੇਰੇ ਕੋਲ ਕੁਛ ਨਹੀਂ ਸੀ, ਮੈਂ ਝੂਠ ਬੋਲਿਆ ਪੰਜਾਬੀਆਂ ਦੇ ਨਾਲ। ਦੂਜੀ ਗੱਲ, ਇੱਕ ਉਸ ਤੋਂ ਵੀ ਖਤਰਨਾਕ ਗੱਲ ਜਿਹੜੀ ਹੋਈ ਹੈ ਕਿ ਇੱਕ ਬਾਹਰ ਬੈਠਾ ਗੁਰਪਤਵੰਤ ਸਿੰਘ ਪੰਨੂ, ਜਿਹੜਾ ਕਿ Punjab ਦਾ, ਭਾਰਤ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਅਹਿਮ ਭੂਮਿਕਾ ਨਿਭਾਉਂਦਾ ਹੈ, ਉਸ ਬੰਦੇ ਨੇ ਇੱਕ ਆਪਣਾ ਬਿਆਨ ਜਾਰੀ ਕੀਤਾ ਔਰ ਉਹਦੇ 'ਚ ਉਹਨੇ ਇਹ ਗੱਲ ਇੰਡੋਰਸ ਕੀਤੀ ਹੈ ਕਿ ਜੋ ਪ੍ਰਤਾਪ ਸਿੰਘ ਬਾਜਵਾ ਨੇ ਸਟੇਟਮੈਂਟ ਦਿੱਤੀ ਹੈ, ਇਹ ਬਿਲਕੁਲ ਸੱਚੋ ਸੱਚ ਹੈ। ਇਹ ਤੋਂ ਹੋਰ ਵੀ ਖਤਰੇ ਦੀ ਗੱਲ ਇਹ ਖੜੀ ਹੋ ਜਾਂਦੀ ਹੈ ਕਿ ਕਿਆ ਪ੍ਰਤਾਪ ਸਿੰਘ ਬਾਜਵਾ ਜੀ ਦੇ ਸੰਬੰਧ ਨੇ ਜਿਹੜੇ, ਉਹ ਕਿਆ ਉਹਨਾਂ ਏਜੰਸੀਆਂ ਦੇ ਨਾਲ ਮਿਲੇ ਹੋਏ ਨੇ ਜਿਹੜੀਆਂ ਬਾਹਰਲੇ ਮੁਲਕਾਂ 'ਚ, ਪਾਕਿਸਤਾਨ ਵਰਗੇ ਮੁਲਕਾਂ 'ਚ ਬੈਠ ਕੇ ਜਿਹੜੀਆਂ ਕਿ ਇਹ ਮਤਲਬ ਕਿ ਨੈਕਸਸ ਨੂੰ ਓਪਰੇਟ ਕਰਦੀਆਂ ਨੇ? ਕਿਆ ਜਿਹੜੀ ਦੇਸ਼ ਦੀ ਹਾਰਮਨੀ, ਪੀਸ ਨੂੰ ਖਰਾਬ ਕਰਨ ਵਾਲੇ ਜਿਹੜੇ ਲੋਕ ਐਸੇ ਬੈਠੇ ਨੇ ਜਿਹੜੇ ਨਹੀਂ ਚਾਹੁੰਦੇ ਕਿ ਭਾਰਤ ਤੇ punjab ਦਾ ਮਾਹੌਲ ਹੈ ਜਿਹੜਾ ਉਹ ਆਪਸੀ ਭਾਈਚਾਰੇ ਤੇ ਸਾਂਝ ਵਾਲਾ ਬਣਿਆ ਹੋਵੇ, ਕਿਆ ਪ੍ਰਤਾਪ ਸਿੰਘ ਬਾਜਵਾ ਜੀ ਦੇ ਹੱਥ ਉਹਨਾਂ ਬੰਦਿਆਂ ਨਾਲ ਮਿਲੇ ਹੋਏ ਨੇ? ਤਾਂ ਜੋ ਉਹਦਾ ਸਬੂਤ ਵਜੋਂ ਗੁਰਪਤਵੰਤ ਸਿੰਘ ਪੰਨੂ ਨੇ ਜਿਹੜਾ ਇਹ ਬਿਆਨ ਦਿੱਤਾ ਕਿ ਮੈਂ ਜੋ ਪ੍ਰਤਾਪ ਸਿੰਘ ਬਾਜਵਾ ਜੀ ਨੇ ਕਿਹਾ ਮੈਂ ਉਹਨੂੰ ਇੰਡੋਰਸ ਕਰਦਾ। So it's a matter of very seriousness ਔਰ ਇਹਦੇ ਤੇ ਬੜੀ ਸਖਤ ਤੋਂ ਸਖਤ ਜਾਣੀ ਕਿ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਦੇਸ਼ ਨੂੰ ਵੀ ਕਹਿਣਾ ਚਾਹੁੰਦਾ, ਜਿਹੜੇ ਸਾਡੇ ਦੇਸ਼ ਦੀ ਉੱਚ ਲੈਵਲ ਦੀਆਂ, ਉੱਚ ਕੋਟੀ ਦੀਆਂ ਏਜੰਸੀਆਂ ਜਿਹੜੀਆਂ ਜਾਣੀ ਕਿ ਦੇਸ਼ ਦੀ ਪੀਸ ਨੂੰ, ਹਾਰਮਨੀ ਨੂੰ ਬਰਕਰਾਰ ਰੱਖਦੀਆਂ, ਉਹਨਾਂ ਨੂੰ ਪ੍ਰਤਾਪ ਸਿੰਘ ਬਾਜਵਾ ਜੀ ਦੇ ਨਾਲ ਉਹਨਾਂ ਨੂੰ ਬਿਠਾ ਕੇ ਗੱਲ ਕਰਕੇ ਦੁੱਧ ਦਾ ਦੁੱਧ ਪਾਣੀ ਕਰਨਾ ਚਾਹੀਦਾ ਜੀ।
Thank you.
ਧੰਨਵਾਦ।